ਜੋ ਕੁਝ ਮਜੀਠਾ ਹਲਕੇ ਦੇ ਅੰਦਰ ਵਾਪਰਿਆ ਹੈ, ਉਹਨੇ ਸਾਰੇ ਪੰਜਾਬ ਦੇ ਲੋਕਾਂ ਦੇ ਦਿਲਾਂ ਨੂੰ ਝੰਜੋੜ ਕੇ ਛੱਡਤਾ। ਜਿਸ ਦਿਨ ਆਹ ਘਟਨਾ ਵਾਪਰੀ ਸੀ, ਉਸੇ ਦਿਨ ਬੀਜੇਪੀ ਨੇ ਆ ਫੈਸਲਾ ਲਿਆ ਸੀਗਾ ਵੀ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਗਵਰਨਰ ਸਾਹਿਬ ਨੂੰ ਇੱਕ ਡੈਲੀਗੇਸ਼ਨ ਮਿਲੂਗਾ ਤੇ ਉਹਨਾਂ ਨਾਲ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਹੈ, ਉਹਦੇ ਨਾਲ ਅਵਗਤ ਕਰਾਵਾਂਗੇ। ਪਰ ਕਿਉਂਕਿ ਗਵਰਨਰ ਸਾਹਿਬ ਕੱਲ ਸ਼ਾਮ ਹੀ ਵਾਪਸ ਪਰਤ ਕੇ ਆਏ ਹੈ, ਪਿਛਲੇ ਤਕਰੀਬਨ ਹਫਤੇ ਦਸ ਦਿਨ ਤੋਂ ਬਾਹਰ ਸੀਗੇ, ਇਸ ਕਰਕੇ ਅੱਜ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਹਾਂ। ਜਿਹੜੀਆਂ ਗੱਲਾਂ ਉਹਨਾਂ ਨਾਲ ਅੱਜ ਕੀਤੀਆਂ, ਉਹਦੇ ਵਾਸਤੇ ਮੈਂ ਤੁਹਾਨੂੰ ਕੁਝ ਦੱਸਣਾ ਚਾਹਾਂਗਾ। ਗਵਰਨਰ ਸਾਹਿਬ ਨੇ ਖੁਦ ਵੀ ਮਹਿਸੂਸ ਕੀਤਾ ਵੀ ਇਸ ਬਾਹਰ ਹੋਣ ਕਾਰਨ ਇਸ ਮਸਲੇ 'ਚ ਦੇਰੀ ਹੋ ਗਈ, ਪਰ ਮੇਰਾ ਕਹਿਣ ਦਾ ਭਾਵ ਸੀਗਾ ਵੀ ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਕਿਉਂਕਿ ਪੰਜਾਬ ਦੇ ਅੰਦਰ ਆ ਜੋ ਘਟਨਾ, ਮੰਦਭਾਗੀ ਘਟਨਾ ਵਾਪਰੀ ਹੈ, ਉਹਦਾ ਮੇਨ ਜਿਹੜਾ ਕਾਰਨ ਹੈ, ਗਵਰਨਰ ਸਾਹਿਬ ਨੂੰ ਮੈਂ ਕਿਹਾ ਵੀ ਪੰਜਾਬ ਦੇ ਅੰਦਰ ਇੱਕ ਕਨਸਟੀਟਿਊਸ਼ਨਲ ਕ੍ਰਾਈਸਿਸ ਹੈ। ਆ ਜਿਹੜੀ ਘਟਨਾ ਵਾਪਰੀ ਹੈ, ਇਹਦਾ ਮੇਨ ਕਾਰਨ ਹੈ ਵੀ ਪੰਜਾਬ ਦੀ ਜਿਹੜੀ ਆਪ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਉਹ ਹਾਈਜੈਕ ਕਰ ਲਈ ਦਿੱਲੀ ਵਾਲਿਆਂ ਨੇ। ਉਹ ਹਾਈਜੈਕ ਸਰਕਾਰ ਜਿਹੜੀ ਹੈ, ਉੱਥੇ ਅੱਜ ਮੁੱਖ ਮੰਤਰੀ ਵੀ ਬਾਹਰੋਂ ਆ ਕੇ ਲੱਗੇ ਹੈ, ਮਹਿਕਮੇ ਵੀ ਜਿਹੜੇ ਨਾਮ ਮਾਤਰ ਦੇ ਮੰਤਰੀ ਇੱਥੇ ਹੈਗੇ, ਉਹ ਤਾਂ ਨਾਮ ਮਾਤਰ ਦੇ ਮੰਤਰੀ ਹੈ। ਬਾਕੀ ਤਾਂ ਕੁਝ ਮਹਿਕਮੇ ਸਿਸੋਦੀਆ ਸਾਹਿਬ ਨੇ ਸਾਂਭ ਰੱਖੇ ਹੈ, ਕੁਝ ਮਹਿਕਮੇ ਗੁਪਤਾ ਜੀ ਨੇ ਸਾਂਭ ਰੱਖੇ ਹੈ, ਕੁਝ ਵੈਭਵ ਜੀ ਦੇਖ ਰਹੇ ਹੈ ਤੇ ਕੁਝ ਨਈਅਰ ਸਾਹਿਬ ਦੇਖ ਰਹੇ ਹੈ। ਆ ਜਿਹੜੀ ਜੁੰਡਲੀ ਹੈ, ਇਸ ਨੇ ਸਾਰੀ ਪੰਜਾਬ ਸਰਕਾਰ ਨੂੰ ਬੰਨ ਰੱਖਿਆ ਹੈ। ਤੇ ਇਹ ਉਹੀ ਲੋਕ ਹੈ ਜਿਹੜੇ ਇਹਨਾਂ ਚੋਂ ਸਾਰੇ ਦੇ ਸਾਰੇ ਮੇਰੇ ਖਿਆਲ 'ਚ ਸ਼ਰਾਬ ਵਾਲੇ ਮਸਲੇ ਦੇ ਅੰਦਰ ਜੇਲ੍ਹਾਂ ਕੱਟ ਕੱਟ ਕੇ ਆਏ ਹੈ। ਕਿਸੇ ਨੇ ਸਾਲ ਕੱਟੀ ਹੈ, ਕਿਸੇ ਨੇ ਡੇਢ ਸਾਲ ਕੱਟੀ ਹੈ, ਕਿਸੇ ਨੇ ਦੋ ਦੋ ਸਾਲ ਕੱਟੀ ਹੈ। ਜਿਨ੍ਹਾਂ ਲੋਕਾਂ ਨੂੰ ਸੁਪਰੀਮ ਕੋਰਟ ਨੇ ਮੁੱਖ ਮੰਤਰੀ ਦਫ਼ਤਰ 'ਚ ਵੜਨ ਤੋਂ ਮਨਾ ਕਰਤਾ ਸੀਗਾ, ਖੁਦ ਕੇਜਰੀਵਾਲ ਸਾਹਿਬ ਨੂੰ ਜਿਹੜੇ ਅੱਜ ਜ਼ਮਾਨਤ ਤੇ ਹੈ, ਚਲੋ ਜ਼ਮਾਨਤ ਤੇ ਹੈ, ਦੇਖੀ ਜੂਗੀ, ਪਰ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਅੰਦਰ ਨਹੀਂ ਜਾ ਸਕਦੇ। ਉਹ ਬੰਦੇ ਪੰਜਾਬ ਦੇ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਆ ਸਾਹਿਬ। ਜਿਹੜੇ ਬੰਦੇ ਕਹਿੰਦੇ ਨਾ, ਜਿਹੜੇ ਲਾਹੌਰ ਬੇਵਕੂਫ ਸਾਬਤ ਹੋਏ, ਉਹ ਪਿਸ਼ੌਰ ਜਾ ਕੇ ਕਿਵੇਂ ਸਿਆਣੇ ਹੋ ਜਾਣਗੇ? ਕਹਿੰਦੇ ਆਦਤਾਂ ਨਹੀਂ ਬਦਲਦੀਆਂ। ਜਿਹੜਾ ਬੇ ਚੋਰ ਚੋਰੀ ਛੱਡ ਦੂਗਾ, ਬੇਈਮਾਨੀ ਤੋਂ ਨਹੀਂ ਛੱਡਦਾ ਸਾਹਿਬ। ਪਰ ਇਸ ਮਸਲੇ 'ਚ ਤਾਂ ਸਾਰੀ ਕਹਾਣੀ, ਵੈਸੇ ਤਾਂ ਕਹਿੰਦੇ ਆ, ਕਹਿੰਦੇ ਬੋਤਲ ਨਵੀਂ ਹੈ ਜੀ, ਸ਼ਰਾਬ ਪੁਰਾਣੀ ਹੈ। ਇੱਥੇ ਤਾਂ ਬੋਤਲ ਵੀ ਪੁਰਾਣੀ ਹੈ, ਸ਼ਰਾਬ ਵੀ ਪੁਰਾਣੀ ਹੈ, ਵੇਚਣ ਵਾਲੇ ਵੀ ਪੁਰਾਣੇ ਹੈ। ਮੈਂ ਬੇਨਤੀ ਜਿਹੜੀ ਗਵਰਨਰ ਸਾਹਿਬ ਨੂੰ ਕਰਕੇ ਆਇਆ, ਗਵਰਨਰ ਸਾਹਿਬ, ਮੈਂ ਸਮਝਦਾ ਕਨਸਟੀਟਿਊਸ਼ਨਲ ਤੁਹਾਡੀ ਮਜਬੂਰੀਆਂ, ਲਿਮਿਟੇਸ਼ਨਸ ਹੈਗੀਆਂ। ਪੰਜਾਬ ਵਿਧਾਨ ਸਭਾ ਨੇ ਅਸੀਂ ਬਿੱਲ ਪਾਸ ਕੀਤਾ ਸੀਗਾ ਵੀ ਪੰਜਾਬ ਸਰਕਾਰ ਦੀ ਬਿਨਾਂ ਪਰਮਿਸ਼ਨ ਤੋਂ ਸੀਬੀਆਈ ਨੂੰ ਇਨਕੁਆਇਰੀ ਨਹੀਂ ਲੱਗ ਸਕਦੀ। ਪਰ ਇਹ ਸਾਰੇ ਮਸਲੇ ਦੇ ਅੰਦਰ ਦਿੱਲੀ ਵਾਲਿਆਂ ਨੇ ਜਦੋਂ ਹਾਈਜੈਕ ਕੀਤਾ, ਅਸਲ ਦੋਸ਼ੀ ਤਾਂ ਮੈਂ ਉਹਨਾਂ ਨੂੰ ਮੰਨਦਾ, ਭਗਵੰਤ ਮਾਨ ਜੀ ਦਾ ਕੋਈ ਕਸੂਰ ਨਹੀਂ।
ਉਹਨਾਂ ਦਾ ਕਸੂਰ ਤਾਂ ਇੰਨਾ ਹੀ ਹੈ ਵੀ ਉਹਨਾਂ ਨੇ abdication of his authority, abdication of his responsibility, ਜਿਹੜੀ ਲੋਕਾਂ ਨੇ ਚੁਣਿਆ ਨੇ ਦਿੱਤੀ ਸੀ ਤੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਉਹ ਆਪਣਾ ਛੱਡ ਕੇ ਆਪਣੇ ਹੋਰ ਕੰਮਾਂ 'ਚ ਲੱਗੇ ਹੈ। ਉਹਨਾਂ ਤੇ ਜੇ ਕੇਸ ਬਣੂਗਾ ਤੇ ਇਸ ਗੱਲ ਦਾ ਬਣੂਗਾ ਵੀ ਜਿਹੜੇ ਕਹਿੰਦੇ ਸੀ ਵੀ ਮੈਂ ਆਹ ਜਿਹੜਾ ਹੋਇਆ, ਆਹ ਕਤਲ ਹੋਇਆ, ਆਹ ਬੰਦੇ ਮਰੇ ਨਹੀਂ ਆ, ਕਤਲ ਕੀਤੇ ਗਏ ਹੈ। ਭਗਵੰਤ ਮਾਨ ਜੀ, ਮੈਨੂੰ ਦੱਸੋ ਤਾਂ ਸਹੀ ਕਿ ਇਹਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਹੈ? ਇੱਕ ਬੰਦੇ ਤੇ ਤਾਂ ਦੱਸ ਦਿਓ ਕਿਸੇ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ ਹੋਵੇ। ਪਰ ਹੋਣਾ ਵੀ ਨਹੀਂ, ਕਿਉਂਕਿ ਸਰਕਾਰ ਕਹਿੰਦਾ ਸਈਆਂ ਭਏ ਕੋਤਵਾਲ ਤੋ ਅਬ ਡਰ ਕਾਹੇ ਕਾ। ਜਿਨ੍ਹਾਂ ਨੇ ਕੀਤਾ ਉਹ ਤਾਂ chief minister, super chief minister ਬਣੀ ਬੈਠੇ ਹੈ। ਪਰ ਉਹਦੇ ਵਿੱਚ ਜਿਹੜੀ ਸਿਲਵਰ ਲਾਈਨਿੰਗ, ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਗਵਰਨਰ ਸਾਹਿਬ, ਆਲਰੇਡੀ ਇਹ ਸਾਰੇ ਬੰਦਿਆਂ ਤੇ ਦਿੱਲੀ ਐਕਸਾਈਜ਼ ਪਾਲਿਸੀ ਦੀ ਇਨਕੁਆਇਰੀ ਚੱਲ ਰਹੀ ਹੈ। ਉਹ ਜੇ ਇਨਕੁਆਇਰੀ ਖਤਮ ਨਹੀਂ ਹੋਈ ਸਾਹਿਬ, this is a ongoing inquiry. ਮੇਰੀ ਤੁਹਾਨੂੰ ਬੇਨਤੀ ਹੈ ਵੀ ਕਰਨ ਵਾਲੇ, ਗੁਨਾਹ ਕਰਨ ਵਾਲੇ ਉਹੀ ਹੈ। ਉਹਨਾਂ ਨੇ ਦਿੱਲੀ ਦੀ ਪਾਲਿਸੀ ਬਣਾਈ, ਉਹੀ ਪਾਲਿਸੀ ਇੱਥੇ ਲਾਗੂ ਹੋਈ ਹੈ, ਤੇ ਕਿਰਪਾ ਕਰਕੇ ਉਸ ਪਾਲਿਸੀ ਦਾ ਜਿਹੜਾ ਦਾਇਰਾ ਹੈ ਉਹਦੇ ਵਿੱਚ ਮਜੀਠੇ ਵਾਲੀ ਆ ਘਟਨਾ ਉਹ ਪਵਾ ਦਿਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਸਾਹਿਬ। ਉੱਥੇ ਸਤਾਈ ਬੰਦਿਆਂ ਦੀ ਮੌਤ ਹੋਈ ਹੈ। ਜਿਹੜੇ ਲੀਡਰ ਹੈ ਉਹਨਾਂ ਤੇ ਵੀ ਮੈਂ ਸਮਝਦਾ ਜਿਨ੍ਹਾਂ ਨੇ ਇੱਕ ਵਾਰੀ ਕਰਵਾਇਆ, ਕੁਕਰਮ ਕਰਵਾਇਆ, ਜਿਹੜੇ ਠੇਕੇਦਾਰ ਹੈ, ਠੇਕੇਦਾਰ ਦਾ ਅੱਗੇ ਭੇਜਦੇ, ਜਿਹੜੇ ਉੱਥੋਂ ਲੈ ਕੇ ਆਏ ਉਹ ਮਿਥਾਈਲ ਦੇ ਵਿੱਚ ਪਾਉਣ ਵਾਸਤੇ, ਉਹਨਾਂ ਸਾਰਿਆਂ ਦੇ ਪਰਚੇ ਤਿੰਨ ਸੌ ਦੋ ਦੇ ਹੋਣੇ ਚਾਹੀਦੇ ਆ। ਇੱਕ ਗੁਜ਼ਾਰਿਸ਼ ਮੈਂ ਤੁਹਾਡੇ ਰਾਹੀਂ, ਜੇ ਭਗਵੰਤ ਮਾਨ ਜੀ ਕੋ ਮਾੜੀ ਮੋਟੀ ਜੇ ਚੀਫ ਮਿਨਿਸਟਰ ਦੀ ਪੂਛ ਲੱਗੀ ਹੋਈ ਹੈ ਕਿਤੇ, ਅਜੇ ਵੀ ਉਸ ਕੁਰਸੀ ਤੇ ਬੈਠੇ ਹੈ ਭਗਵੰਤ ਮਾਨ ਜੀ, ਕੋਈ ਵੀ ਸਰਕਾਰ, ਚਾਹੇ ਸਰਕਾਰ ਤੁਹਾਡੀ ਹੈ ਚਾਹੇ ਪਹਿਲੇ ਵਾਲੀਆਂ ਸਰਕਾਰਾਂ ਸੀਗੀਆਂ, ਦਸ ਲੱਖ ਰੁਪਏ ਦੇ ਕੇ ਆਪਣਾ ਪਾਪ ਨਹੀਂ ਧੋ ਸਕਦੇ ਤੁਸੀਂ। ਜਾਨ ਦੀ ਕੀਮਤ ਪਾ ਕੇ ਦਸ ਲੱਖ ਰੁਪਏ ਦੇ ਕੇ ਉੱਥੇ ਤੁਹਾਡੇ ਮੰਤਰੀ ਸਾਹਿਬ ਫੋਟੋ ਖਿਚਾ ਰਹੇ ਸੀ, ਮਹਾਜਨ ਸਾਹਿਬ ਬੜੇ ਹੱਸ ਕੇ ਫੋਟੋ ਖਿਚਾ ਰਹੇ ਸੀ, ਜਿਵੇਂ ਬੜਾ ਪੁੰਨ ਕਰਕੇ ਆਏ ਆ, ਬੜਾ ਤੁਸੀਂ ਅਹਿਸਾਨ ਕਰ ਰਹੇ ਹੋ। ਪਾਪ ਧੋਣ ਦੀ ਕੋਸ਼ਿਸ਼ ਕਰ ਰਹੇ ਹੈ ਉਹਨਾਂ ਪਰਿਵਾਰਾਂ ਨੂੰ, ਕਿਉਂਕਿ ਜੋ ਵੀ ਮਰੇ ਇਸ ਨਕਲੀ ਸ਼ਰਾਬ ਦੇ ਨਾਲ, ਉਹ ਸਾਰੇ ਵਿਚਾਰੇ ਗਰੀਬ ਮਜ਼ਦੂਰ ਡੇਲੀ ਵੇਜਰ ਸੀਗੇ, ਜਿਹੜੇ ਰੋਜ਼ ਆਪਣੇ ਕਮਾ ਕੇ ਖਾਂਦੇ ਸੀਗੇ, ਉਹਨਾਂ ਨੂੰ ਮਿਲਣਾ ਚਾਹੀਦਾ, ਪ੍ਰਵਾਸੀ ਸੀਗੇ। ਪਰ ਜਿੱਥੇ ਡਰੱਗ ਵਾਲਿਆਂ ਦੀ ਗੱਲ ਕਰਦੇ ਆ ਵੀ ਡਰੱਗ ਵਾਲਿਆਂ ਦੇ ਪ੍ਰਾਪਰਟੀ ਜ਼ਬਤ ਕਰ ਲਓ, ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ। ਆਹ ਪੈਸਾ ਹੈ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਬਜਾਏ ਉਹਨਾਂ ਲੋਕਾਂ ਦੇ ਵਿੱਚੋਂ ਕੱਢਣਾ ਚਾਹੀਦਾ। ਘਰ ਤੋੜਨੇ ਇਹਨਾਂ ਦੇ ਵੀ ਤੋੜੋ। ਜਿਹੜੇ ਲੋਕਾਂ ਨੇ ਆ ਬੇਜਾਨ ਗਰੀਬ ਬੰਦਿਆਂ ਨੂੰ ਮਾਰਿਆ ਹੈ, ਉਹ ਪੈਸੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਰਿਕਵਰ ਕੀਤੇ ਜਾਣ ਤੇ ਇਹਨਾਂ ਦੇ ਪਾਏ ਜਾਣ। ਆਖਰੀ ਜਿਹੜੀ ਰਿਕੁਐਸਟ ਉਹਨਾਂ ਨੂੰ ਮੈਂ ਕੀਤੀ ਹੈ, ਮਨੀ ਟ੍ਰੇਲ ਐਸਟੈਬਲਿਸ਼ ਹੋਣੀ ਬਹੁਤ ਜ਼ਰੂਰੀ ਹੈ ਸਭ ਕਿਸੇ ਮਸਲੇ ਦੇ ਵਿੱਚ।
ਆ ਤਾਂ ਕਰਿੰਦੇ ਆ ਅੱਜ ਕੱਲ ਪੱਚੀ ਹਜ਼ਾਰ ਰੁਪਏ, ਪੰਜਾਹ ਹਜ਼ਾਰ ਰੁਪਏ ਤਾਂ ਕਤਲ ਕਰਵਾ ਲਓ। ਪੰਜਾਬ ਦੇ ਹਾਲਾਤ ਆ ਹੋਏ ਖੜੇ ਇੱਥੇ। ਕਿਸੇ ਨੂੰ ਦਿਓ ਪੰਜਾਹ ਹਜ਼ਾਰ ਰੁਪਏ, ਜਾ ਕੇ ਫੈਰ ਠੋਕ ਕੇ ਆਊਗਾ। ਦਰਵਾਜ਼ੇ 'ਚ ਮਰਵਾ ਲਓ, ਚਾਹੇ 'ਚ ਮਰਵਾ ਲਓ, ਉਹ ਪੰਜਾਹ ਹਜ਼ਾਰ 'ਚ ਮਿਲਦੇ ਆ। ਪਰ ਮਨੀ ਟ੍ਰੇਲ ਜਦੋਂ ਦੇਖੋਗੇ ਵੀ ਪੈਸਾ ਜਾ ਕਿੱਥੇ ਰਿਹਾ ਹੈ, ਉਦੋਂ ਜਾ ਕੇ ਅਸਲ ਜਿਹੜੇ ਮੁਲਜ਼ਮ ਹੈ ਉਹਨਾਂ ਤੱਕ ਪਹੁੰਚ ਸਕੋਗੇ। ਉਹਦੇ ਵਿੱਚ ਸਾਹਿਬ ਜਿਹੜੇ ਪੰਜਾਬ ਦਾ ਦੁਰਭਾਗ ਹੈ ਵੀ ਜਿਹੜੇ ਐਤਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ, ਨਵੇਂ ਮੁੰਡੇ ਅੱਗੇ ਆਏ ਹੈ, ਨਵੇਂ ਪਹਿਲੀ ਦਫਾ, ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਤਾਂ ਸਾਰੇ ਇਸ ਤਰ੍ਹਾਂ ਹੀ ਹੈ, ਨਵੇਂ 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 ਖੂਨ ਆਇਆ ਹੈ, ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਾਹਿਬ। ਜਿਹੜੇ ਲੋਕ ਐਤਕੀ ਤਰਾਨਵੇਂ ਚੋਂ ਮੇਰੇ ਖਿਆਲ ਸੱਤਰ ਪਹਿਲੀ ਵਾਰੀ ਇਲੈਕਸ਼ਨ ਲੜੇ ਹੋਣੇ ਆ, ਉਹਨਾਂ ਨੇ ਜਿਹੜੇ ਸਾਈਕਲ ਤੇ ਨਹੀਂ ਸੀ ਚੜ੍ਹ ਸਕਦੇ, ਅੱਜ ਡਿਫੈਂਡਰਾਂ 'ਤੇ ਚੜ੍ਹੇ ਫਿਰਦੇ ਆ, ਉਹਨਾਂ ਦੀ ਵੀ ਜਾਂਚ ਹੋਣੀ। ਈਡੀ ਨੇ ਇਹਦੇ ਵਿੱਚ ਈਡੀ ਵੀ ਇਨਵੋਲਵਡ ਹੈ ਸਾਹਿਬ। ਆ ਜਿਹੜਾ ਦਿੱਲੀ ਵਾਲੇ ਸਾਈਜ਼ ਵੇਸ ਵਿੱਚ ਈਡੀ ਵੀ ਦੇਖ ਰਹੀ ਹੈ। ਉਹਨਾਂ ਨੂੰ ਥੋੜਾ ਜਿਹਾ ਕਹੋ ਵੀ ਇਸ ਬਹਾਨੇ ਸਾਰਿਆਂ ਦੇ ਪੁਰਾਣੇ ਨਵੇਂ, ਕਾਂਗਰਸ, ਬੀਜੇਪੀ, ਅਕਾਲੀ, ਸਾਰੇ ਦੇ ਖਾਤੇ ਫਰੋਲ ਲਓ, ਆਪੇ ਆਪ ਪਤਾ ਲੱਗ ਜਾਊਗਾ ਕਿਹੜੇ ਦਾ ਕਿਹੜੇ ਠੇਕੇ ਦੇ ਨਾਲ ਲਿੰਕ ਹੈ, ਤਾਂ ਜਾ ਕੇ ਪੰਜਾਬ ਦਾ ਮਸਲਾ ਕਿਤੇ ਹੱਲ ਹੋਊਗਾ। ਅਦਰਵਾਈਜ਼ ਸਾਹਿਬ ਇਸੇ ਤਰ੍ਹਾਂ ਹੀ ਮੌਤਾਂ ਹੁੰਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੀ ਕੋਈ ਫੀਲੇ ਫੜ ਕੇ ਲਿਆ ਰੱਖੇ ਹੈ। ਜਿਹੜੇ ਅਸਲ ਸੀਗੇ ਉਹ ਤਾਂ ਕਾਬੂ ਆਣੇ ਨਹੀਂ, ਤੇ ਜਿਹੜੇ ਮਾਸਟਰ ਪਿਛਲੇ ਵਾਰ ਤੋਂ ਪਿੱਛੇ ਬੈਠੇ ਹੈ, ਉਹ ਪਾਕਿਸਤਾਨ ਵਾਲਾ ਹਾਲ ਹੈ ਸਾਹਿਬ। ਪਾਕਿਸਤਾਨ ਵੀ ਇੱਕ ਭਾੜੇ ਦਾ, ਉਹ ਕਹਿੰਦਾ ਭਾੜੇ ਦਾ ਟੱਟੂ ਹੈ, ਉਹ ਮਾਲਕ ਤਾਂ ਹੋਰ ਬੈਠੇ, ਇਸ਼ਾਰੇ ਦੇ ਕੋਈ ਹੋਰ ਖਿਲਾ ਰਿਹਾ, ਦੇਖੋ ਉਹਨੂੰ ਖਿਲਾ ਰਿਹਾ। ਇਹ ਹੀ ਇਹਨਾਂ ਲੋਕਾਂ ਦਾ ਹਾਲ ਹੈ। ਜਿਹੜੇ ਪਕੜ ਰੱਖੇ ਹੈ ਤੇ ਉਹ ਭਾੜੇ ਦੇ ਟੱਟੂ ਹੈ, ਕਿਸੇ ਨੂੰ ਪੰਜਾਹ ਹਜ਼ਾਰ ਰੁਪਏ ਤੇ ਤੇ ਯਾਰ ਤੂੰ ਬੋਤਲ ਬਣਾ ਦੇ ਆ, ਮੋਹਰ ਲਾ ਦੇ। ਟੋਟਲ ਫਰਾਡ ਹੋ ਰਿਹਾ ਸਾਹਿਬ। In the name of justice ਇਹਨਾਂ ਲੋਕਾਂ ਨੂੰ ਨਹੀਂ ਮਿਲਣਾ। ਇਸ ਕਰਕੇ ਗਵਰਨਰ ਸਾਹਿਬ ਨੂੰ ਅਸੀਂ ਸਿਫਾਰਿਸ਼ ਕੀਤੀ ਹੈ। ਮੈਨੂੰ ਉਮੀਦ ਹੈ ਗਵਰਨਰ ਸਾਹਿਬ ਨੇ ਜਿਸ ਸੰਜੀਦਗੀ ਦੇ ਨਾਲ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈ, ਆ ਪੰਜਾਬ ਦੀ ਸੋਚ ਮਾੜੀ ਹੈ ਵੀ ਡਰੱਗ ਵਾਲਾ ਤਾਂ ਕਹਿੰਦੇ ਨੜਿੰਨਵੇਂ ਪਰਸੈਂਟ ਅਸੀਂ ਸਾਫ਼ ਕਰਤਾ। ਅੱਜ ਹੀ ਖਬਰ ਚੱਲ ਰਹੀ ਹੈ ਆਪਣੇ ਟੀਵੀ ਤੇ, ਦੋ ਬੱਚੇ ਅੱਜ ਹੀ ਮਰ ਗਏ, ਪਤਾ ਨਹੀਂ ਉਹ ਨੜਿੰਨਵੇਂ ਪਰਸੈਂਟ ਜੋ ਹੈ ਬਾਹਰ ਵਾਲੇ ਚ ਹੈ, ਉਹ ਤਾਂ ਪਤਾ ਲੱਗ ਜੂਗਾ। ਪਰ ਉੱਥੇ ਆ ਜਿਹੜੇ ਮਰਦੇ ਆ ਨਕਲੀ ਸ਼ਰਾਬ ਦੇ ਨਾਲ, ਆ ਸ਼ਰਾਬ ਦੇ ਆ ਤਾਂ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਸਾਹਿਬ, ਆ ਪ੍ਰੋਤਸਾਹਿਤ ਕਰ ਰਹੇ ਆ ਲੋਕ। ਆ ਆ ਦੇਖੋ, ਇਹ ਆ ਕਿਹੜੇ ਦੇਸ਼ ਭਗਤੀ ਦੇ ਕੇਸ 'ਚ ਕੇਜਰੀਵਾਲ ਸਾਹਿਬ ਅੰਦਰ ਰਹਿ ਕੇ ਆਏ ਸਾਹਿਬ? ਕਿਹੜਾ ਦੇਸ਼ ਭਗਤੀ ਦਾ ਇਲਜ਼ਾਮ ਲੱਗਿਆ ਸੀ ਇਹਨਾਂ ਦੇ ਉੱਤੇ? ਆ ਸਿਸੋਦੀਆ ਸਾਹਿਬ ਖੜੇ ਆ, ਆ ਕਿਹੜੀ ਦੇਸ਼ ਭਗਤੀ ਦਾ ਕਰਕੇ ਆਏ ਆ ਸਾਹਿਬ? ਇਹ ਲੋਕ ਆ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਹਿ ਰਹੇ ਹੈ ਵੀ ਨਸ਼ਾ ਛੱਡੋ, ਜਾਂ ਤਾਂ ਆ ਕਹਿ ਰਹੇ ਆ ਵੀ ਉਹ ਚਿੱਟਾ ਛੱਡੋ, ਆ ਗੁਲਾਬੀ ਰੰਗ ਵਾਲੀ ਪਕੜੋ। ਆ ਗੁਲਾਬੀ ਰੰਗ ਵਾਲੀ ਵੇਚ ਰਹੇ ਸਾਹਿਬ ਹੈ। ਇਹ ਗੁਲਾਬੀ ਰੰਗ ਦੇ ਰੰਗ ਹੈ ਜਿਹੜੇ ਚੜੇ ਹੈ, ਜਿੱਥੇ ਸੱਥਰ ਵਿਛੇ ਲੋਕਾਂ ਦੇ ਘਰੇ, ਉਹ ਗੁਲਾਬੀ ਰੰਗ ਨੇ ਚੜਾਏ, ਉਹ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ। ਲਿਖੇ ਮੈਂ ਗੁਲਾਬੀ ਰੰਗ ਦੀ ਗੱਲ ਇਸ ਕਰਕੇ ਕਹਿ ਰਿਹਾ, ਨਾਲ ਲੈ ਕੇ ਆਇਆ।
ਆ ਵੀ ਬੱਚਿਆਂ ਨੂੰ ਦਿਖਾਉਣ ਦੀ ਲੋੜ ਹੈ, ਕਹਿੰਦੇ ਸਾਰਿਆਂ ਨੂੰ। ਆ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਹਿਬ, ਜਿਹੜੇ ਆ ਵੇਚ ਰਹੇ ਆ ਨਾ, ਕਹਿੰਦਾ ਐਤਕੀ ਸਾਹਿਬ ਇੱਕ ਕਰੋੜ ਬਾਕਸ, ਇੱਕ ਕਰੋੜ ਡੱਬੇ, ਇੱਕ ਡੱਬੇ ਦੇ ਅੰਦਰ ਬਾਰਾਂ ਬੋਤਲਾਂ। ਜਦੋਂ ਸਰਕਾਰ ਬਣੀ ਸੀ ਚਾਲੀ ਲੱਖ ਬਾਕਸ ਵਿਕਦੇ ਸੀਗੇ, ਐਤਕੀ ਸਤਾਨਵੇਂ ਲੱਖ, ਇੱਕ ਕਰੋੜ ਨੂੰ ਹੱਥ ਪਾ ਰੱਖਿਆ, ਬਾਰਾਂ ਲੱਖਾਂ ਬੋਤਲਾਂ ਵਿਕਣਗੀਆਂ ਇੰਗਲਿਸ਼ ਦੀਆਂ ਸਾਹਿਬ। ਦੇਸੀ ਦਾ ਉਹਦਾ ਖੁੱਲਾ ਖਾਤਾ, ਉਹਦਾ ਉਹਦੇ ਨਾਲ ਤਾਂ ਕੋਈ, ਦੇਸੀ ਤਾਂ ਗਰੀਬਾਂ ਵਾਸਤੇ, ਮਰਨ ਵਾਸਤੇ, ਉਹ ਤਾਂ ਮਰਨ। ਆ ਇਹਦੇ ਲਿਖਿਆ, "Consumption of alcohol is injurious to health, be safe, don't drink and drive." ਵੈਸੇ ਘਰੇ ਬੈਠ ਕੇ ਛਕਿਆ ਕਰੋ, ਕੋਈ ਗੱਲ ਨਹੀਂ। ਆ ਆ ਸਰਕਾਰ ਹੈ, ਆ ਭਗਵੰਤ ਮਾਨ ਜੀ ਦਾ ਸੰਦੇਸ਼ ਹੈ। ਸੋ ਔਰ ਚਕਵਾ ਰਹੇ ਇੱਥੇ ਉੱਚੇ ਹੱਥ ਕਰਕੇ, ਕਹਿੰਦਾ ਦੇ ਦੇ ਨਹੀਂ ਹੁੰਗਾਰਾ, ਕਾਹਦਾ ਹੁੰਗਾਰੇ ਸਾਹਿਬ। ਸੋ ਇਸ ਕਰਕੇ ਅੱਜ ਬੇਨਤੀ ਕਰਕੇ ਆਏ ਸਾਹਿਬ। Thank you so much ਜੀ। ਗਵਰਨਰ ਸਾਹਿਬ ਨੇ, ਦੇਖੋ, ਗਵਰਨਰ ਸਾਹਿਬ ਦਾ ਰੋਲ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਕਿਹਾ ਪੰਜਾਬ ਦਾ ਮਸਲਾ ਬਹੁਤ ਗੰਭੀਰ ਹੈ। ਉਹਨਾਂ ਨੂੰ ਵੀ ਜਦੋਂ ਮੈਂ ਕਿਹਾ ਵੀ ਆ ਮੇਨ ਜਿਹੜਾ ਮਸਲਾ ਹੈ, ਬਿਨਾਂ ਪੁਲਿਸ ਤੇ ਬਿਨਾਂ ਲੀਡਰਸ਼ਿਪ ਦੀ ਸਹਿਮਤੀ ਦੇ ਨਾਲ ਹੋ ਨਹੀਂ ਸਕਦਾ, ਉਹਨਾਂ ਨੇ ਵੀ ਉਹਦੇ ਵਿੱਚ ਹਾਂ ਮਿਲਾਇਆ ਕਿ ਮੇਰਾ ਵੀ ਚਾਲੀ ਪੰਤਾਲੀ साल का राजनीतिक अनुभव है, मैं भी समझता हूँ कौन पीछे बैठ के कौन करवाता है।
जाखड़ साहब, राहुल गांधी ने आज ट्वीट किया है और जयशंकर से हिसाब मांगा है कि जो हमारे जहाज कितने गिरे हैं, हमें हिसाब बताया जाए। इस ट्वीट के बारे में क्या कहना?
सब किसने ट्वीट किया है कि नहीं किया, राहुल गांधी जो वहां बैठ के कर रहे हैं, दूसरे कोई कर रहा है। मेरी एक बेनती है सरकार से, माननीय प्रधानमंत्री जी ने जिस सोच के तहत सारी ऑल पार्टी एमपीज को, लीडर्स को कहा भी बाहर जाके, दूसरे देशों में अंदर जाके असल बात सामने रखो भी हिंदुस्तान जो है सारे दुनिया की लड़ाई लड़ रहा है आतंकवाद के खिलाफ और उसकी सच्चाई जाके रखने के लिए कहा है। परंतु ये देश का दुर्भाग्य है कि यहाँ पे आज भी अपोजिशन में बैठे कुछ बड़े लीडर हैं, बड़ी बड़ी पार्टियों में सी डब्ल्यू सी के मेंबर हैं, वो कहते हैं हमें यकीन नहीं भी हमने जाके उनके सरगोधा के ऊपर हमला कर दिया या हमने कोई बीरकोट के ऊपर कर दिया या हमने चक किसी अड्डे पे किया नहीं। मेरी एक बेनती है माननीय प्रधानमंत्री जी से भी ऐसे लीडरों का एक ग्रुप बना के पाकिस्तान भेजो साहब, उस मौलाना मकसूद के यहाँ भेजो, वहां जाके उसकी सत्तर पे बैठ के जब जाके बैठेंगे ना साहब, वो भी कहेंगे भी ये हमारे अपने आगे, खुले दिल से इनको मिलाएंगे। क्योंकि देखिए, दुश्मन का भी सराहना करनी पड़ती है। वहां पे चाहे उनके आपस में लीडर को पकड़ के जेल में ठोक रखा है और उसके बावजूद सारी पार्टी वाले एक बोली बोल रहे हैं कि हमने पता नहीं किला फतेह कर लिया। हमारे यहाँ है आधी का पोजीशन जो लीडरशिप है, वो ये कह रहे नहीं जी, कुछ भी नहीं ਹੋਇਆ ਉੱਥੇ ਤਾਂ, ਕੁਝ ਵੀ ਨਹੀਂ ਹੋਇਆ, ਸਾਨੂੰ ਬਤਾਓ।
अरे भले मानसो, तुम्हें ਪੰਜਾਬ ਨੇ ਦੇਖਾ ਹੈ ਸਾਹਿਬ। ਪੰਜਾਬ ਨੇ ਕਹਿੰਦਾ ਅਸੀਂ ਆਪਣੇ ਪਿੰਡੇ ਤੇ ਹੰਢਾਇਆ ਸਾਹਿਬ ਲੜਾਈਆਂ, ਕੱਲੇ ਪੈਂਹਠ ਇਕਹੱਤਰ ਵਾਲੀਆਂ ਨਹੀਂ, ਅਸੀਂ ਆਤੰਕਵਾਦ ਦੀ ਲੜਾਈ ਵੀ ਆ ਜਿਹੜੀ ਆ ਕੱਟੜਵਾਦ ਦੀ ਲੜਾਈ ਅਸੀਂ ਲੜੇ ਆ, ਪੱਚੀ ਹਜ਼ਾਰ ਤੋਂ ਜ਼ਿਆਦਾ ਜਾਨਾਂ ਗਵਾਈਆਂ। ਸਾਨੂੰ ਪਤਾ ਹੈ ਜਿਹਦੇ ਘਰੇ ਸੱਤਰ ਵਿਛਦਾ, ਉੱਥੇ ਟੈਲੀਵਿਜ਼ਨ ਤੇ ਦੇਖ ਕੇ ਕਰਦੇ ਹੋ। ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਹਿੰਦੁਸਤਾਨ ਅਮਨ ਸ਼ਾਂਤੀ का हम ਪੁਜਾਰੀ ਹੈ ਸਾਹਿਬ, ਪਰੰਤੂ ਜਿਹੜਾ ਸਾਡੇ ਨਾਲ ਆ ਕੇ ਪੰਗਾ ਲਊਗਾ, ਅਸੀਂ ਉਹਨੂੰ ਸਬਕ ਸਿਖਾਉਣ ਦਾ ਵਾਅਦਾ ਹੀ ਨਹੀਂ ਕਰਦੇ, ਅਸੀਂ ਸਬਕ ਸਿਖਾਉਂਦੇ ਵੀ ਆ। We do not just promise. When provoked, India delivers retribution.
Jakhar ਸਾਹਿਬ, ਅੱਜ ਆਰਮੀ ਨੇ ਵੀ ਆਰਮੀ ਨੇ ਸਟੇਟਮੈਂਟ ਦਿੱਤੀ ਹੈ ਸਰ।
ਸਾਹਿਬ, ਆਤੰਕਵਾਦ ਦਾ ਮੇਨ ਜਿਹੜਾ ਉੱਥੇ ਆ ਕੇ ਪਹਿਲਗਾਮ ਕੇ ਅੰਦਰ ਜੋ ਕੁਝ ਹੋਇਆ ਸਾਹਿਬ, ਉਹਦੇ ਵਿੱਚ ਧਰਮ ਦੇ ਆਧਾਰ ਤੇ ਜਿਸ ਤਰ੍ਹਾਂ ਵੱਖ-ਵੱਖ ਕਰਕੇ ਕੀਤਾ ਗਿਆ, ਇੱਥੇ ਮੇਨ ਏਜੰਡਾ ਪਾਕਿਸਤਾਨ ਦੇ ਜਿਹੜੇ ਕੱਟੜਵਾਦੀ, ਜਿਹੜੇ ਜਿਹਾਦੀ ਆਪਣੇ ਆਪ ਨੂੰ ਕਹਿੰਦੇ ਆ, ਜਿਹੜੇ ਅੱਜ ਬਾਹਰ ਵਾਲੇ ਅਮਰੀਕਾ ਵਰਗੇ ਮੁਲਕਾਂ ਨੂੰ ਉਹ ਬਹੁਤ ਪਿਆਰੇ ਲੱਗਣ ਲੱਗੇ, ਉਹ ਉਸਾਮਾ ਬਿਨ ਲਾਦਨ ਤੇ ਆਈਸਿਸ ਵਾਲੇ ਲੋਕ ਹੈ, ਉਹ ਜਿਹੜੇ ਹੈ ਉਹਨਾਂ ਦਾ ਇੱਥੇ ਸਾਡੇ ਆਪਸੇ ਭਾਈਚਾਰਕ ਸਾਂਝ ਦੇ ਵਿੱਚ ਦੋ ਫਾੜ ਕਰਨ ਦਾ। ਤੇ ਪੰਜਾਬ ਹਮੇਸ਼ਾ ਦੇਸ਼ ਦੀ ਖੜਕ ਭੁਜਾ ਰਹੀ ਹੈ ਸਾਹਿਬ। ਹਮੇਸ਼ਾ ਪੰਜਾਬ ਦੀ ਸਭ ਤੋਂ ਵੱਡੀ ਸਟਰੈਂਥ ਸਾਡਾ ਭਾਈਚਾਰਾ ਹੈ। ਉਸ ਭਾਈਚਾਰੇ 'ਚ ਦੋ ਫਾੜ ਕਰਕੇ ਸਵੇਰੇ ਇਹਨਾਂ ਨੇ ਕਹਿ ਦੇਣਾ ਸੀ ਜੋ ਤਾਂ ਉਹ ਇਹਨਾਂ ਨੇ ਆਪ ਹੀ ਡਿਗਾਤਾ ਬੰਮ ਉੱਤੇ। ਇਹਨਾਂ ਦੀਆਂ ਚਾਲਾਂ ਸਾਰੀਆਂ ਦੇਖੀ ਬੈਠੇ ਆ। ਮੇਰਾ ਇਹਨਾਂ ਆਪੋਜੀਸ਼ਨ ਲੀਡਰਾਂ ਨੂੰ ਜਾਂ ਤਾਂ ਇਹਨਾਂ ਨੂੰ ਭੇਜੋ ਪਾਕਿਸਤਾਨ, ਨਹੀਂ ਇਹਨਾਂ ਨੂੰ ਸਾਰਿਆਂ ਨੂੰ ਕਹੋ ਜਾ ਕੇ ਉੱਥੇ ਦਰਬਾਰ ਸਾਹਿਬ ਜਾ ਕੇ ਮੱਥਾ ਮੰਗ ਕੇ ਆਣ, ਕਿਉਂਕਿ ਇਹਨਾਂ ਨੇ ਬੇਇੱਜ਼ਤੀ ਮੁਲਕ ਦੀ ਕੀਤੀ ਹੈ ਤੇ ਇਹਨਾਂ ਨੇ ਸਾਡੇ ਫੌਜ ਦੀ ਬੇਇੱਜ਼ਤੀ ਕੀਤੀ ਹੈ। ਜਿਹੜੇ ਆਪ ਪੁੱਛ ਰਹੇ ਵੀ ਇਹਨਾਂ ਨੇ ਉੱਥੇ ਕੀਤਾ ਕੀ ਹੈ, ਜਾ ਕੇ ਉੱਥੇ ਦੇਖੋ, ਮੌਲਾਨਾ ਮਸੂਦ ਦੇ ਭੇਜੋ ਇਹਨਾਂ ਨੂੰ।
ਜਾਖੜ ਸਾਹਿਬ, ਇੱਕ ਆਰਮੀ ਨੇ ਸਟੇਟਮੈਂਟ ਦਿੱਤੀ ਅੱਜ ਕਿ ਜਿਹੜੇ ਪਾਕਿਸਤਾਨੀ ਸੀਗੇ, ਉਹਨਾਂ ਦਾ ਟਾਰਗੇਟ ਗੋਲਡਨ ਟੈਂਪਲ, ਧਾਰਮਿਕ ਸਥਾਨ ਸੀਗੇ।
ਜਾਖੜ ਸਾਹਿਬ, ਜਾਖੜ।
ਕਾਫੀ ਉਹਨਾਂ ਨੇ ਡਿਟੇਲ ਜਿਹੜੀ ਉਹ ਦਿੱਤੀ ਹੈ ਕਿਉਂਕਿ ਧਾਰਮਿਕ ਸਥਾਨ, ਗੋਲਡਨ ਟੈਂਪਲ ਇਹ ਟਾਰਗੇਟ ਤੇ ਸੀ।
धर्म के नाम के ऊपर बांटने का एजेंडा पहलगाम से स्पष्ट था। जब वहां धर्म के नाम पे आदमियों को उनके परिवारों के सामने धर्म के नाम पे छांट छांट के गोलियां मारी गई, उनका कत्ल किया गया, आपस में धर्म के अंदर दरार डालने की कोशिश की। और अब अगर हरमंदर साहब के ऊपर इस किस्म की इस किस्म की कोजी सोच रखता है पाकिस्तान, उसका भी एजेंडा ये है कि पंजाब हमेशा देश की सोल्ड आर्म खड़ग भुजा रहा है और यहाँ की पंजाब के लोगों की सबसे बड़ी स्ट्रेंथ जो है, हमारी सबसे बड़ी ताकत है, हमारा भाईचारा सांझ है। हिंदू, सिख, हमारा मुसलमान, ईसाई, दलित भाईचारा है, हमारी सबसे बड़ी पहचान है। उस पहचान में दरार डालने के लिए अगर हरमंदर साहब के ऊपर किसी ने ऐसी गंदी सोच रखी है तो मैं समझता हूं, और मैं इस बात की दाद भी देना चाहूंगा साहब, ये बात आपके साथ मैं साझी भी करना चाहूंगा। मैं दाद प्रधानमंत्री जी ने भी कहा, गृह मंत्री जी, रक्षा मंत्री राजनाथ सिंह जी ने भी कहा, ये जो ऑपरेशन सिंदूर है साहब, ये खत्म नहीं हुआ साहब। ये मिसाइलें चलनी बंद हो गई हैं, हो सकता है ब्रह्मोस नहीं चल रही, हो सकता है स्कैल्प मिसाइल नहीं चल रही, हो सकता है ड्रोन नहीं जा रहे, but we will fight them on their own terms. अगर पाकिस्तान की पॉलिसी थी that we will bleed India by a thousand cuts, I would say our policy should be we will bleed Pakistan by a thousand and one cut. ਅਸੀਂ ਇੱਕੀਓਂ ਕੱਟੀ ਪਾ ਦਈਏ ਨਾ ਪਾਈਏ ਪਲ ਘੜੀ, ਪਰ ਇੰਨਾ ਫਰਕ ਜ਼ਰੂਰ ਹੈ, हिंदुस्तान और पाकिस्तान के अंदर फर्क है। हम किसी निहत्थे को नहीं मारेंगे साहब। आज शाम को आप देखना, आज खबर लगी है कि एक आतंकी मारा गया, गोली मार दी किसी ने, वो शाम को कहेंगे हिंदुस्तानियों ने मरवा दिया। सब हमने कहा था जो भी इस आतंक के पास जिसने हमारे पहलगाम के हमारे निर्दोष भाइयों की जान ली है, चुन चुन के मारेंगे साहब। और ये जो कांग्रेस वाले पूछ रहे हैं उनके घर भी इनको भेजो, जो ये जो पंजाब वाले जो पूछ रहे हैं लीडर, इनको जरूर वीजा लगवा के भेजो साहब। Thank you.
Jakhar ਸਾਹਿਬ, ਇੱਕ ਕਾਂਗਰਸ ਦੇ ਵੱਲੋਂ ਲਗਾਤਾਰ ਗੱਲ ਕਹੀ ਜਾ ਰਹੀ ਹੈ, ਉਹ ਕਹਿੰਦੇ ਕਿ ਸਪੈਸ਼ਲ ਪੈਕੇਜ ਪੰਜਾਬ ਦੇ ਲਈ ਹੋਣਾ ਚਾਹੀਦਾ ਹੈ ਔਰ ਰਾਜਾ ਵੜਿੰਗ ਨੇ ਵੀ ਕਿਹਾ, ਕਹਿੰਦੇ ਇਕੱਠੇ ਹੋ ਕੇ ਚੱਲਦੇ ਆ, ਸਪੈਸ਼ਲ ਪੈਕੇਜ ਦੀ ਮੰਗ ਕਰ।
ਬੜੀ ਬੜੀ ਦੇਰ ਬਾਅਦ ਜਾਗੇ ਹੈ, ਕਿਤੇ ਪਾਸੇ ਗਏ ਹੋਣੇ ਮੇਰੇ ਖਿਆਲ ਉਧਰ ਵੀਜ਼ਾ ਕੈਂਸਲ ਹੋ ਗਿਆ ਸ਼ਾਇਦ ਉਹਨਾਂ ਦਾ, ਭੇਜਿਆ ਨਹੀਂ ਉਹਨਾਂ ਨੂੰ। ਛੱਡੋ ਸਾਹਿਬ, ਕਿਸੇ ਸੀਨੀਅਰ ਬੰਦੇ ਦੀ ਕੋਈ ਗੱਲ ਆਊ ਫੇਰ ਕਰਾਂਗੇ।
ਨਹੀਂ, ਸਪੈਸ਼ਲ ਪੈਕੇਜ ਦੀ ਮੰਗ ਤੁਸੀਂ ਕਰੋਗੇ?
ਦੇਖੋ ਕਿਹਨੇ ਕੀਤੀ ਸੀ ਕਿਹਨੇ ਨਹੀਂ ਕੀਤੀ, ਸਾਰੇ ਦੁਨੀਆ ਜਾਣਦਾ ਹੈ, ਉਹਨਾਂ ਨੂੰ ਪਤਾ ਹੈ, ਸਾਰਿਆਂ ਨੇ ਪਤਾ ਜਿਹੜੇ ਗਵਰਨਰ ਸਾਹਿਬ ਦੇ ਸਾਹਮਣੇ ਮੀਟਿੰਗ ਹੋਈ ਸੀ ਉਹਦੇ ਵਿੱਚ ਮੰਗ ਉਠਾਈ ਸੀ। ਉਹਦਾ ਖੁਦ ਉਸ ਟਾਈਮ ਰਣਦੀਪ ਨਾਭਾ ਜੀ ਨੂੰ ਪੁੱਛ ਲਓ, ਉੱਥੇ ਨਾਲ ਸੀਗੇ, ਉਹਨਾਂ ਨੇ ਵੀ ਇਸ ਗੱਲ ਦਾ ਹੁੰਗਾਰਾ ਦਿੱਤਾ, ਜਾਂ ਇਹਨਾਂ ਦੇ ਬਾਕੀ ਜਿਹੜੇ ਲੀਡਰ ਬੈਠੇ ਸੀ ਸਾਰਿਆਂ ਨੇ। ਭਗਵੰਤ ਮਾਨ ਜੀ ਵੀ ਰਾਜੀ ਹੋਏ ਵੀ ਨਾਲ ਚੱਲਾਂਗੇ ਤੁਹਾਡੇ ਜਾਖੜ ਸਾਹਿਬ। ਸਾਡਾ ਵੀ ਕੋਸ਼ਿਸ਼ ਹੈ ਪੰਜਾਬ ਦੇ ਅੰਦਰ, ਕਿਉਂਕਿ ਹੁਣ ਵੀ ਆ ਜੋ ਕੁਝ ਵੀ ਹੋ ਰਿਹਾ ਉਹਦਾ ਪ੍ਰਭਾਵ ਬਾਕੀਆਂ ਨੂੰ ਤਾਂ ਟੈਲੀਵਿਜ਼ਨ ਤੇ ਦੇਖਦੇ ਆ। ਪੰਜਾਬ ਦੇ ਅੰਦਰ ਸਾਰਿਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਟ੍ਰੇਨ ਦੀ ਟ੍ਰੇਨ ਜਿਹੜੇ ਸਾਡੇ ਪ੍ਰਵਾਸੀ ਭਰਾ ਸੀਗੇ ਉਹ ਉੱਠ ਕੇ ਤੁਰ ਗਏ ਸੀਗੇ। ਇੰਡਸਟਰੀ ਸੈਂਟੀਮੈਂਟ ਜਿਹੜਾ ਸੀਗਾ, ਵਪਾਰੀ ਵੀ ਇੱਥੋਂ ਹਿੱਲ ਗਏ ਸੀ ਵੀ ਕੀ ਬਣੂਗਾ ਜੇ ਲੜਾਈ ਹੋ ਗਈ ਤਾਂ। ਇਸ ਕਰਕੇ ਮੈਂ ਕਹਿੰਦਾ ਵੀ ਅਸੀਂ ਬੜੇ ਤਰੀਕੇ ਨਾਲ ਉਹਨਾਂ ਦੇ ਕਹਿਣ ਨਾਲ ਲੜਾਈ ਨਹੀਂ, ਅਸੀਂ ਆਪਣਾ ਜਿਹੜਾ ਟੀਚਾ ਹੈ ਉਹ ਪੂਰਾ ਕਰਨਾ ਹੈ। ਇਸ ਕਰਕੇ ਪੰਜਾਬ ਦਾ ਪੈਕੇਜ ਹੈ। ਅਸੀਂ ਬੀਜੇਪੀ ਕਰਨਾ ਕਿਹਨੇ, ਬੀਜੇਪੀ ਸਰਕਾਰ ਨੇ ਕਰਨਾ ਹੈ। ਬੀਜੇਪੀ ਲੀਡ ਲੈ ਕੇ ਅਸੀਂ ਜਾਵਾਂਗੇ, ਇਸ ਨੂੰ ਪਰਸੂ ਕਰਾਂਗੇ। ਗਵਰਨਰ ਸਾਹਿਬ ਨੇ ਵੀ ਹੁੰਗਾਰਾ ਭਰਿਆ ਸੀਗਾ ਵੀ ਮੈਂ ਵੀ ਇਸ ਗੱਲ ਨੂੰ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਡਾ ਇਹਦੇ ਤੇ ਰਿਕਮੈਂਡ ਕਰਕੇ ਭੇਜੋ। ਉਹਨਾਂ ਦਾ ਬੜੱਪਨ ਸੀਗਾ ਉਸ ਮੀਟਿੰਗ, ਆਲ ਪਾਰਟੀ ਮੀਟਿੰਗ ਦੇ ਅੰਦਰ ਉਹਨਾਂ ਨੇ ਕਿਹਾ ਮੈਂ ਰਿਕਮੈਂਡ ਹੀ ਨਹੀਂ, मैं खुद जाके इसको परसू करूंगा। ਇਹ ਉਹਨਾਂ ਦਾ ਬੜੱਪਨ ਸੀਗਾ। Thank you.
एक सवाल मेरा है, निन्यानवे परसेंट ड्रग फ्री पंजाब हो गया या नहीं?
मैंने तो भगवंत मान जी से पूछ लिया था, मैंने ये कहा वाकई मान साहब, वाकई मान साहब ਸਤੌਜ ਹੀ ਸੰਭਾਲ ਲਈਏ ਪਹਿਲਾਂ ਜਾ ਕੇ, ਬਾਕੀ ਛੱਡੋ। ਸਤੌਜ ਵਾਲੇ ਮੁੰਡੇ ਤੋਂ ਮੈਂ ਪੁੱਛਿਆ ਸੀ ਤੁਸੀਂ ਦੱਸ ਦਿਓ ਉੱਥੇ ਹੋ ਗਿਆ ਕਿ ਨਹੀਂ ਹੋ ਗਿਆ। आज जो दो बच्चे मरे हैं उनके लिए भगवंत मान जी बता दें। देखिए साहब, भगवंत मान जी किस टाइम दिन के अंदर बोलते हैं इस बात से निर्धारित होता है कि इस बात के अंदर सच्चाई कितनी है और स्टेज का थिएटर आर्टिस्ट क्या बोल रहा है। Thank you.